ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ। ਉਹਨੂੰ ਵਪਾਰ ਵਿੱਚ ਬੜਾ ਵੱਡਾ ਘਾਟਾ ਹੋਇਆ, ਜਿਸ ਕਰਕੇ ਉਹਦੇ ਕੋਲ ਕੁਝ ਨਹੀਂ ਸੀ ਬਚਿਆ। ਆਪਣੇ ਦੋਵੇਂ ਬੱਚੇ ਤੇ ਆਪਣੀ ਪਤਨੀ ਨੂੰ ਲੈ ਕੇ ਉਸ ਨਗਰ ਤੋਂ ਬਾਹਰ ਚਲਾ ਜਾਂਦਾ। ਤੁਰਦੇ ਤੁਰਦੇ ਹੁਣ ਭੁੱਖ ਲੱਗਦੀ ਹੈ। ਸਾਹਮਣੇ ਗੁਰਦੁਆਰਾ ਸਾਹਿਬ ਹੁੰਦਾ ਤੇ ਉੱਥੇ ਜਾ ਕੇ ਤੇ ਉਹ ਪ੍ਰਸ਼ਾਦਾ ਛਕਦੇ ਨੇ। ਦੇਖਦੇ ਆ ਕਿ ਸਾਹਮਣੇ ਉੱਥੇ ਕਮਰੇ ਵੀ ਬਣੇ ਹੋਏ ਨੇ ਤੇ ਲੋਕ ਉੱਥੇ ਆਰਾਮ ਕਰਦੇ ਨੇ। ਗਏ, ਚਾਬੀ ਲਈ ਤੇ ਉੱਥੇ ਜਾ ਕੇ ਆਰਾਮ ਕੀਤਾ। ਸ਼ਾਮ ਹੋਈ ਤੇ ਉੱਥੇ ਕਥਾ ਕੀਰਤਨ ਹੋਣ ਡਿਆ ਸੀ। ਉੱਥੇ ਬੈਠ ਕੇ ਤੇ ਕਥਾ ਕੀਰਤਨ ਸੁਣਨ ਲੱਗਾ। ਉਸ ਤੋਂ ਬਾਅਦ ਸੇਵਾ ਕੀਤੀ। ਹੁਣ ਨਾ ਉਹਦੇ ਮਨ 'ਚ ਆਇਆ ਵੀ ਉੱਥੇ ਨਾ ਇੱਕ ਸੰਤ ਅਮਰ ਸਿੰਘ ਸੀ, ਉਹ ਕਥਾ ਕਰਦੇ ਪਏ ਸੀ। ਜਦੋਂ ਕਥਾ ਕਰਦੇ ਪਏ ਸੀ ਨਾ, ਤਾਂ ਉਹ ਕਹਿ ਰਹੇ ਸੀ ਵੀ ਮਨੁੱਖ ਭਾਵੇਂ ਕਿੱਡਾ ਵੀ ਗਰੀਬ, ਦੁੱਖ ਉਹਦੇ ਕੋਲ ਹੋਣ, ਰੋਗ ਹੋਣ, ਦਲਿੱਦਰ ਹੋਵੇ, ਉਹ ਸਾਰਿਆਂ ਤੋਂ ਉਹਦਾ ਖਹਿੜਾ ਛੁੱਟ ਸਕਦਾ। ਹੁਣ ਨਾ ਉਹ ਸੰਤ ਜੀ ਕਥਾ ਕਰਕੇ ਤੇ ਬਾਹਰ ਆਏ। ਹੁਣ ਨਾ ਉਹ ਜਿਹੜਾ ਗਰੀਬ ਸੀ ਕਹਿ ਲਓ ਜਾਂ ਦਲਿੱਦਰ ਦਾ ਮਾਰਾ ਜਾਂ ਗਰੀਬੀ ਦਾ ਮਾਰਾ ਕਹਿ ਲਓ, ਉਹ ਉਸ ਸੰਤ ਜੀ ਦੇ ਕੋਲ ਗਿਆ। ਜਾ ਕੇ ਹੱਥ ਜੋੜ ਕੇ ਕਿਹਾ, ਸੰਤ ਜੀ ਵੀ ਮੈਂ ਨਾ ਪਿਛਲੇ ਦੋ ਦਿਨਾਂ ਤੋਂ ਤੁਹਾਡੀ ਕਥਾ ਸੁਣਦਾ ਪਿਆ ਵਾਂ ਤੇ ਕਥਾ ਸੁਣਿਆ ਤੇ ਤੁਸੀਂ ਕਿਹਾ ਵੀ ਕਿਸੇ ਦੇ ਘਰ ਕਿੱਡਾ ਵੱਡਾ ਦਲਿੱਦਰ, ਦੁੱਖ, ਰੋਗ ਹੋਵੇ, ਉਹ ਦੂਰ ਹੋ ਜਾਂਦੇ ਨੇ। ਸੰਤ ਜੀ ਵੀ ਮੈਨੂੰ ਵੀ ਦੱਸੋ ਕਿਵੇਂ ਦੂਰ ਹੋ ਜਾਂਦੇ ਨੇ। ਸੰਤ ਜੀ ਕਹਿੰਦੇ, ਭਲੇ ਪੁਰਖਾ, ਤੈਨੂੰ ਜ਼ਰੂਰ ਦੱਸਾਂਗੇ। ਉਹ ਜੋ ਮਨੁੱਖ ਸੀ ਉਹ ਮੁਸਲਮਾਨ ਵੀਰ ਸੀ। ਸੰਤ ਜੀ ਨੇ ਨਾ ਨਾਲ ਜੋ ਉਹਦੇ ਸਿੱਖ ਸਨ ਉਹਨਾਂ ਨੂੰ ਕਿਹਾ, ਇੱਕ ਵਰਕਾ ਤੇ ਇੱਕ ਕਾਗਜ਼ ਜਿਹੜਾ ਸੀ ਤੇ ਇੱਕ ਪੈਨ ਲੈ ਕੇ ਤੇ ਉਹਦੇ ਉੱਤੇ ਇੱਕ ਤੁਕ ਲਿਖ ਕੇ ਦਿੱਤੀ, ਇੱਕ ਪੰਕਤੀ ਲਿਖ ਕੇ ਦਿੱਤੀ। ਕਹਿਣ ਲੱਗੇ, ਇਹਨੂੰ ਉੱਠਦੇ ਬੈਠਦੇ ਜਪ ਤੇ ਪਰਮਾਤਮਾ ਆਪੇ ਭਲਾ ਕਰਨਗੇ। ਅੱਗੋਂ ਕਹਿੰਦਾ, ਜੀ ਵੀ ਸਿਰ ਤੇ ਛੱਤ ਵੀ ਨਹੀਂ ਹੈਗੀ, ਇੱਥੇ ਗੁਰਦੁਆਰਾ ਸਾਹਿਬ ਰਹਿਣ ਦਿਆਂ ਵਾਂ ਤੇ ਇਹਨਾਂ ਵੀ ਕੱਲ੍ਹ ਨੂੰ ਕਮਰਾ ਖਾਲੀ ਕਰਵਾ ਲੈਣਾ। ਅੱਗੋਂ ਸੰਤ ਜੀ ਕਹਿੰਦੇ, ਕੋਈ ਨਾ, ਤੁਸੀਂ ਇੱਥੇ ਰਵੋ, ਪਰਮਾਤਮਾ ਭਲੀ ਕਰਨਗੇ। ਹੁਣ ਸੰਤ ਜੀ ਨੇ ਉਹਨਾਂ ਨੂੰ ਜੋ ਪੰਕਤੀ ਲਿਖ ਕੇ ਦਿੱਤੀ ਸੀ, ਉਹ ਉੱਠਦੇ ਬੈਠਦੇ ਉਸ ਦਾ ਸਿਮਰਨ ਕਰਨ ਲੱਗਾ। ਹੁਣ ਨਾ ਉਹ ਬੜੀ ਜ਼ਿਆਦਾ ਮਨ ਦੇ ਨਾਲ ਸੇਵਨਾ ਸੇਵਾ ਸਾਰਾ ਪਰਿਵਾਰ ਕਰਦਾ। ਹੁਣ ਨਾ ਉੱਥੇ ਨਗਰ ਦੇ ਵਿੱਚ ਨਾ ਇੱਕ ਫੌਜੀ ਵੀਰ ਕੁਝ ਦਿਨਾਂ ਲਈ ਛੁੱਟੀ ਤੇ ਆਇਆ ਹੋਇਆ ਸੀ। ਜਦੋਂ ਛੁੱਟੀ ਤੇ ਆਇਆ ਤੇ ਰੋਜ਼ ਉਹ ਵੀ ਸਵੇਰੇ ਸ਼ਾਮ ਕਥਾ ਸਰਵਣ ਕਰਨ ਆਇਆ ਕਰਦਾ ਸੀ। ਉਹਨੇ ਦੇਖਿਆ ਵੀ ਇਹ ਮੁਸਲਮਾਨ ਵੀਰ ਬੜੀ ਸ਼ਿੱਦਤ ਦੇ ਨਾਲ ਇੱਥੇ ਸੇਵਾ ਕਰਦਾ ਪਿਆ। ਉਹ ਫੌਜੀ ਵੀਰ ਉਹਦੇ ਕੋਲ ਗਿਆ, ਜਾ ਕੇ ਕਿਹਾ, ਭਾਈ ਸਾਹਿਬ ਜੀ, ਮੈਂ ਪਿਛਲੇ ਕੁਝ ਦਿਨਾਂ ਤੋਂ ਤੁਹਾਨੂੰ ਇੱਥੇ ਬੜੀ ਸ਼ਿੱਦਤ ਨਾਲ ਸੇਵਾ ਕਰਦਾ ਹੋਇਆ ਦੇਖ ਰਿਹਾ ਵਾਂ, ਤੁਸੀਂ ਕਿੱਥੇ ਰਹਿੰਦੇ ਹੋ ਤੇ ਕੀ ਕੰਮ ਕਾਰ ਕਰਦੇ ਹੋ? ਹੁਣ ਮੁਸਲਮਾਨ ਵੀਰ ਨੇ ਕਿਹਾ ਵੀ ਮੇਰੇ ਕੋਲ ਕੰਮ ਕਾਰ ਤੇ ਕੋਈ ਨਹੀਂ, ਪਹਿਲਾਂ ਰੋਜ਼ਗਾਰ ਸੀ ਤੇ ਉਹ ਸਾਰਾ ਡੁੱਬ ਗਿਆ ਤੇ ਇਸ ਕਰਕੇ ਤੇ ਮੈਂ ਹੁਣ ਇੱਥੇ ਆਇਆ ਵਾਂ। ਉਹ ਕਹਿਣ ਲੱਗੇ ਵੀ ਮੈਂ ਨਾ ਫੌਜੀ ਹਾਂ, ਮੈਂ ਅਕਸਰ ਹੀ ਆਪਣੀ ਜ਼ਿੰਮੇਵਾਰੀ ਡਿਊਟੀ ਤੇ ਬਾਹਰ ਰਹਿਣਾ, ਮੇਰੇ ਕੋਲ ਖੇਤ ਖਲਿਆਣ ਨੇ, ਜੇਕਰ ਤੁਸੀਂ ਉਸ 'ਚ ਕੰਮ ਕਰਨਾ ਚਾਹੋ ਤੇ ਮੈਂ ਕੰਮ ਦੇ ਸਕਦਾ ਵਾਂ।
ਉਹਨਾਂ ਕਿਹਾ, ਕਾਮੇ ਵਾਧੂ ਨੇ, ਬਸ ਤੁਸੀਂ ਨਿਗਾਹ ਰੱਖਣੀ ਹੈ ਵੀ ਕਿਹੜਾ ਕੰਮ ਕਿਹੜੇ ਤਰੀਕੇ ਨਾਲ ਕਰਦੇ ਪਏ ਨੇ। ਬੜਾ ਖੁਸ਼ ਹੋ ਗਿਆ। ਉਹਨਾਂ ਦੇ ਜਿਹੜੀ ਜ਼ਮੀਨ ਦੇ ਵਿੱਚ ਹੀ ਇੱਕ ਕਮਰਾ ਬਣਿਆ ਹੋਇਆ ਸੀ, ਉਹਨੇ ਉਹ ਕਮਰਾ ਉਹਨਾਂ ਨੂੰ ਦੇ ਦਿੱਤਾ ਤੇ ਹੁਣ ਸਾਰੇ ਕੰਮ ਦੀ ਉਹ ਦੇਖਭਾਲ ਕਰਦਾ। ਹੁਣ ਨਾ ਜੋ ਉਹਨਾਂ ਨੂੰ ਸੰਤ ਜੀ ਨੇ ਪੰਕਤੀ ਲਿਖ ਕੇ ਦਿੱਤੀ ਸੀ, ਪ੍ਰਭ ਕਾ ਸਿਮਰਨ ਰਿੱਧ ਸਿੱਧ ਨੌ ਨਿਧ, ਹੁਣ ਨਾ ਉਹ ਸਾਰਾ ਦਿਨ ਉਹੀ ਪੰਕਤੀ ਨੂੰ ਉਹ ਜਪਿਆ ਕਰਦਾ। ਖੇਤ ਦੇ ਵਿੱਚ ਜਦੋਂ ਜਾਂਦਾ, ਉਹਨੇ ਬੀਰ ਲਾਇਆ ਕਰਨਾ, ਉਹਨੇ ਜੋ ਵੀ ਕੰਮ ਕਰਿਆ ਕਰਨਾ, ਸਾਰਾ ਦਿਨ ਗੇੜਾ ਮਾਰਿਆ ਕਰਨਾ ਤੇ ਉਹੀ ਪੰਕਤੀ ਨੂੰ ਉਹਨੇ ਜਾਪ ਕਰੀ ਜਾਇਆ ਕਰਨਾ। ਕਹਿੰਦੇ ਹੁਣ ਛੇ ਮਹੀਨੇ ਦਾ ਸਮਾਂ ਲੰਘਿਆ ਤੇ ਜਿਹੜੀ ਫਸਲ ਸੀ ਉਹ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਹੋਈ। ਫੌਜੀ ਜਦੋਂ ਆਪਣੇ ਕੰਮ ਤੋਂ ਤੇ ਡਿਊਟੀ ਤੋਂ ਆਇਆ ਨਾ, ਤੇ ਆ ਕੇ ਜਦੋਂ ਫਸਲਬਾੜੀ ਦੇਖਦਾ ਤੇ ਫਸਲਬਾੜੀ ਤੋਂ ਬੜਾ ਖੁਸ਼ ਹੁੰਦਾ। ਕਿਹਾ ਜਾਂਦਾ ਨਾ ਵੀ ਬਹੁਤਾ ਕਹੀਏ ਬਹੁਤਾ ਹੋਵੇ, ਤੇ ਉਹ ਵੀ ਉੱਥੇ ਬੈਠ ਕੇ ਪਰਮਾਤਮਾ ਦਾ ਨਾਮ ਲੈਂਦਾ ਸੀ। ਜਿੱਥੇ ਪਰਮਾਤਮਾ ਦਾ ਨਾਮ ਆ ਜੇ, ਚੜ੍ਹਦੀ ਕਲਾ ਆ ਜੇ, ਉੱਥੇ ਫਿਰ ਬਹੁਤਾ ਹੀ ਹੁੰਦਾ। ਹੁਣ ਨਾ ਉਹ ਫੌਜੀ ਵੀਰ ਇੰਨਾ ਜ਼ਿਆਦਾ ਪ੍ਰਸੰਨ ਹੋਇਆ ਕਿ ਸਾਰੇ ਕੰਮਕਾਰ ਉਹਨੂੰ ਸੌਂਪ ਦਿੱਤੇ। ਹੁਣ ਉਹਨੂੰ ਜੋ ਤ ਮਿਹਨਤਾਨਾ ਸੀ, ਤਨਖਾਹ ਸੀ, ਉਹ ਉਹਨੂੰ ਵਾਹਵਾ ਦੇਣ ਲੱਗੇ। ਦੇਖਦੇ ਹੀ ਦੇਖਦੇ ਦੋ ਸਾਲ ਬਾਅਦ ਨਾ ਹੁਣ ਉਹਦੇ ਕੋਲ ਇੰਨਾ ਪੈਸਾ ਟਕਾ ਆ ਗਿਆ ਵੀ ਫੌਜੀ ਵੀਰ ਦੇ ਨਾਲ ਉਹਨੇ ਆਪਣੀ ਜਿਹੜੀ ਥੋੜ੍ਹੀ ਬਹੁਤ ਜ਼ਮੀਨ ਲੈ ਕੇ ਖੇਤੀ ਕਰਨ ਲੱਗਾ। ਲਗਭਗ ਉਹਨੇ ਦਸ ਸਾਲ ਇੰਨੀ ਮਿਹਨਤ ਕੀਤੀ ਕਿ ਉਸ ਨਗਰ 'ਚ ਆਪਣਾ ਘਰ ਤੇ ਆਪਣੀ ਜ਼ਮੀਨ ਵੀ ਖਰੀਦ ਲਈ। ਹੁਣ ਨਾ ਕੁਝ ਸਮੇਂ ਬਾਅਦ ਉਹ ਫਿਰ ਉਸੇ ਗੁਰਦੁਆਰਾ ਸਾਹਿਬ ਜਾਂਦਾ, ਜਾ ਕੇ ਸੰਤ ਜੀ ਨੂੰ ਮਿਲਿਆ। ਕਹਿੰਦੇ, ਸੰਤ ਜੀ, ਤੁਸੀਂ ਮੈਨੂੰ ਇੱਕ ਪੰਕਤੀ ਦੱਸੀ ਸੀ, ਉਹਨੇ ਮੇਰਾ ਦੁੱਖ, ਰੋਗ, ਗਰੀਬੀ, ਦਲਿੱਦਰ ਸਭ ਕੁਝ ਦੂਰ ਕਰ ਦਿੱਤਾ। ਹੁਣ ਹੋਰ ਦੱਸੋ ਜਿਸ ਦੇ ਨਾਲ ਲੋਕ ਤੇ ਪਰਲੋਕ ਸੁਖਾਲਾ ਹੋ ਜਾਏ। ਉਸ ਸਮੇਂ ਸੰਤ ਜੀ ਨੇ ਕਿਹਾ ਕਿ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਹੁਣ ਉਹਨਾਂ ਨੂੰ ਪੂਰੀ ਜਿਹੜੀ ਪੰਕਤੀ ਉਹ ਲਿਖ ਕੇ ਦੇ ਦਿੱਤੀ। ਹੁਣ ਉਹ ਉੱਠਦਾ ਬੈਠਦਾ ਉਹਦਾ ਜਾਪ ਕਰਦਾ ਰਹਿੰਦਾ। ਹੁਣ ਨਾ ਉਹਦੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਹੁਣ ਉਹ ਪਿੰਡ ਦੇ ਜਿਹੜੇ ਸ਼ਾਹੂਕਾਰਾਂ ਸ਼ਾਹੂਕਾਰ ਸਨ ਨਾ, ਉਹਨਾਂ ਦੇ ਵਿੱਚ ਉਹਦੀ ਗਿਣਤੀ ਹੋਣ ਲੱਗੀ। ਉਹਦੇ ਜਿਹੜੇ ਬੱਚੇ ਸਨ ਉਹ ਵੀ ਪਰਮਾਤਮਾ ਦੇ ਨਾਲ ਜੁੜ ਗਏ। ਹੁਣ ਨਾ ਉਹ ਇੱਕ ਦਿਨ ਨਾ ਗੁਰਦੁਆਰਾ ਸਾਹਿਬ ਗਿਆ ਤੇ ਜਾ ਕੇ ਕਹਿੰਦਾ, ਸੰਤ ਜੀ, ਵੀ ਕਿਸੇ ਚੀਜ਼ ਦੀ ਕਮੀ ਨਹੀਂ, ਹਾਂ, ਪਰ ਮੈਂ ਚਾਹੁੰਦਾ ਵਾਂ ਵੀ ਜਿਵੇਂ ਮੇਰੀ ਇਹ ਜ਼ਿੰਦਗੀ ਸੁਖਾਲੀ ਹੈ ਤੇ ਮੇਰਾ ਲੋਕ ਤੇ ਪਰਲੋਕ ਵੀ ਸੁਖਾਲਾ ਹੋ ਜਾਏ। ਉਸ ਸਮੇਂ ਸੰਤ ਜੀ ਨੇ ਉਹਨਾਂ ਨੂੰ ਸੁਖਮਨੀ ਸਾਹਿਬ ਜੀ ਦਾ ਗੁਟਕਾ ਦਿੱਤਾ ਤੇ ਕਿਹਾ, ਜ ਮਨੋਂ ਤਨੋਂ ਹੋ ਕੇ ਤੂੰ ਇਹਨਾਂ ਦਾ ਨਾਮ ਜਪੀ, ਇਹ ਸੁੱਖਾਂ ਦਾ ਖਜ਼ਾਨਾ ਹੈ ਤੇ ਤੇਰੀ ਜ਼ਿੰਦਗੀ ਚੋਂ ਦੁੱਖ ਰੋਗ ਦੂਰ ਕਰ ਦੇਵੇਗਾ। ਹੁਣ ਉਹ ਰੋਜ਼ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਦਾ ਤੇ ਜਿਹੜਾ ਉਹਦਾ ਦੁੱਖ ਰੋਗ ਤੇ ਦੂਰ ਹੀ ਸਨ, ਹੁਣ ਉਹਦਾ ਲੋਕ ਤੇ ਪਰਲੋਕ ਸੁਖਾਲੇ ਕਰਨ ਦਾ ਉਹਨੇ ਰਾਹ ਲੱਭ ਲਿਆ ਸੀ।
ਤੇ ਸੰਗਤ ਜੀ, ਜਿਹਦੇ ਘਰ ਵੀ ਦੁੱਖ, ਰੋਗ, ਗਰੀਬੀ, ਕਲਾ ਕਲੇਸ਼ਾ ਤੇ ਇਹਨਾਂ ਸਾਰਿਆਂ ਤੋਂ ਛੁਟਕਾਰਾ ਚਾਹੁੰਦਾ ਤਾਂ ਉਹ ਰੋਜ਼ ਤੁਸੀਂ ਨਾਮ ਜਪਿਆ ਕਰੋ, ਤੁਸੀਂ ਰੋਜ਼ ਗੁਰਬਾਣੀ ਦੀ ਇਹ ਪੰਕਤੀ ਦਾ ਜਾਪ ਕਰਿਆ ਕਰੋ, ਸੁਖਮਨੀ ਸਾਹਿਬ ਜੀ ਦੀਆਂ ਭਾਵੇਂ ਛੇ ਅਸ਼ਟਪਦੀਆਂ ਰੋਜ਼ ਜਾਪ ਕਰਿਆ ਕਰੋ। ਉਹਨਾਂ ਨੂੰ ਜਦੋਂ ਪੜ੍ਹੋ, ਉਹਨਾਂ ਨੂੰ ਜਦੋਂ ਜਪੋ, ਤਾਂ ਉਹਨਾਂ ਦੇ ਅਰਥਾਂ ਸਹਿਤ ਵੀ ਮੈਂ ਜੋ ਇਹ ਕਰ ਰਿਹਾ ਵਾਂ, ਪੜ੍ਹ ਰਿਹਾ ਵਾਂ, ਇਹਨੂੰ ਜ਼ਿੰਦਗੀ 'ਚ ਵੀ ਸ਼ਾਮਿਲ ਕਰਨਾ। ਫਿਰ ਦੇਖਿਓ ਤੁਹਾਡੇ ਘਰੋਂ ਦੁੱਖ ਰੋਗ ਆਪੇ ਹੀ ਦੂਰ ਹੋ ਜਾਣਗੇ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਨਾ ਇੱਕ ਕੋਈ ਸਿੰਘ ਸੀ, ਉਹ ਸਵੇਰੇ ਸਵੇਰੇ ਕਿਸੇ ਕੰਮਕਾਰ ਤੇ ਜਾਇਆ ਕਰਦਾ ਤੇ ਉਹ ਬੋਲ ਬੋਲ ਕੇ ਨਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਕਰਦਾ। ਉਸੇ ਨਗਰ ਦੇ ਵਿੱਚ ਕਹਿੰਦੇ ਵੀ ਕੋਈ ਵਜ਼ੀਰ ਸੀ, ਜਿਹੜਾ ਰਾਜਾ ਉਸ ਸਮੇਂ ਦਾ ਸੀ, ਉਹਦਾ ਵਜ਼ੀਰ ਸੀ। ਉਹ ਨਾ ਕੋਈ ਦੁੱਖ ਦੇ ਨਾਲ ਉਹਦੇ ਪੇਟ ਦੇ ਵਿੱਚ ਬੜਾ ਦਰਦ ਹੋਇਆ ਕਰਦਾ ਤੇ ਉਹਦੇ ਨਾਲ ਉਹ ਮੰਜੇ ਤੇ ਲੰਮੇ ਪਿਆ ਰਿਹਾ ਕਰਦਾ। ਹੁਣ ਜਿਹੜਾ ਇਹ ਸਿੱਖ ਵੀਰ ਸੀ, ਇਹ ਰੋਜ਼ ਪਾਠ ਕਰਦੇ ਜਦੋਂ ਜਾਇਆ ਕਰਦਾ ਨਾ, ਤਾਂ ਉਹ ਜਿਹੜਾ ਵਜ਼ੀਰ ਸੀ ਉਹਦੇ ਕੰਨਾਂ 'ਚ ਜਿਹੜਾ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਆਵਾਜ਼ ਪੈਂਦੀ ਨਾ, ਤਾਂ ਉਦੋਂ ਲੱਗਦਾ ਵੀ ਮੇਰਾ ਜਿਵੇਂ ਦਰਦ ਘਟਣਾ ਜਿਹੜਾ ਉਹ ਸ਼ੁਰੂ ਹੋ ਗਿਆ। ਉਹਨੇ ਪੰਦਰਾਂ ਦਿਨ ਦੇਖਿਆ ਵੀ ਉਹਨੂੰ ਐਵੇਂ ਲੱਗੇ ਵੀ ਜਦੋਂ ਸਿੰਘ ਦੀ ਆਵਾਜ਼ ਮੇਰੇ ਕੰਨਾਂ 'ਚ ਪੈਂਦੀ ਹੈ ਨਾ, ਤੇ ਮੇਰਾ ਜਿਹੜਾ ਦੁੱਖ ਉਹ ਘਟ ਜਾਂਦਾ। ਇੱਕ ਦਿਨ ਉਹ ਵਜ਼ੀਰ ਨੇ ਉਹ ਜਦੋਂ ਸਿੰਘ ਲੰਘਿਆ ਨਾ, ਤਾਂ ਆਪਣੇ ਕਾਮੇ ਨੂੰ ਭੇਜ ਕੇ ਤੇ ਉਹਨੂੰ ਅੰਦਰ ਬੁਲਾਇਆ। ਵਜ਼ੀਰ ਕਹਿੰਦਾ, ਭਲੇ ਪੁਰਖਾ, ਤੂੰ ਕੀ ਜਪਦਾ? ਉਹਨਾਂ ਕਿਹਾ, ਜੀ ਮੈਂ ਸ੍ਰੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਦਾ। ਉਹ ਕਹਿੰਦੇ, ਜਦੋਂ ਤੂੰ ਇਹ ਬਾਣੀ ਦਾ ਜਾਪ ਕਰਦਾ ਨਾ, ਤੇ ਮੇਰੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਤੇ ਮੈਂ ਚਾਹੁੰਦਾ ਵਾਂ ਵੀ ਤੂੰ ਮੈਨੂੰ ਵੀ ਦੱਸ ਵੀ ਜਿਹਦੇ ਨਾਲ ਮੇਰੇ ਸਾਰੇ ਦੁੱਖ ਦੂਰ ਹੋ ਜਾਣ। ਉਸ ਸਮੇਂ ਉਹਨੇ ਕਿਹਾ ਵੀ ਫਲਾਣੇ ਥਾਂ ਨਾ, ਵੀ ਉਸ ਸਮੇਂ ਹਰਿਮੰਦਰ ਸਾਹਿਬ ਜੀ ਦਾ ਸਰੋਵਰ ਤੇ ਜਿਹੜਾ ਨਾ ਕੰਮ ਚੱਲਦਾ ਪਿਆ ਸੀ। ਕਹਿੰਦੇ ਵੀ ਉਸ ਥਾਂ ਤੇ ਚਲੇ ਜਾਓ, ਉੱਥੇ ਤੁਹਾਡਾ ਦੁੱਖ ਜਿਹੜਾ ਇਹ ਬਿਲਕੁਲ ਠੀਕ ਹੋ ਜਾਏਗਾ। ਹੁਣ ਉਸ ਸਮੇਂ ਉਹ ਜਿਹੜਾ ਵਜ਼ੀਰ ਆਪਣਾ ਪੇਟ ਫੜ ਕੇ ਤੇ ਸੱਚੇ ਪਾਤਸ਼ਾਹ ਜੀ ਦੇ ਕੋਲ ਹਰਿਮੰਦਰ ਸਾਹਿਬ ਪਹੁੰਚਿਆ। ਉੱਥੇ ਸਰੋਵਰ ਦੀ ਸੇਵਾ ਹੋਣ ਦੀ ਸੀ। ਕਿਹਾ ਵੀ ਮੈਂ ਨਾ ਆਪਣਾ ਦੁੱਖ ਠੀਕ ਕਰਵਾਉਣ ਆਇਆ ਵਾਂ। ਪਾਤਸ਼ਾਹ ਜੀ ਕਹਿੰਦੇ, ਉਹਨਾਂ ਬਾਬਾ ਬੁੱਢਾ ਜੀ ਵੱਲ ਇਸ਼ਾਰਾ ਕਰਕੇ ਸਾਹਮਣੇ ਕਿਹਾ ਵੀ ਉੱਥੇ ਚਲੇ ਜਾਓ, ਉਹ ਤੁਹਾਡਾ ਦੁੱਖ ਦੂਰ ਕਰ ਦੇਣਗੇ। ਬਾਬਾ ਬੁੱਢਾ ਸਾਹਿਬ ਜੀ ਜੀ ਨਾ ਜਦੋਂ ਕੋਲ ਗਿਆ ਵਜ਼ੀਰ ਖਾਨ ਤੇ ਕਹਿੰਦਾ ਵੀ ਮੈਂ ਨਾ ਐਵੇਂ ਮੇਰੇ ਪੇਟ 'ਚ ਦਰਦ ਹੁੰਦਾ ਤੇ ਮੈਂ ਉਹਦੇ ਲਈ ਆਇਆ ਵਾਂ, ਮੈਨੂੰ ਨਾ ਸੁਖਮਨੀ ਸਾਹਿਬ ਜੀ ਦੀ ਬਾਣੀ ਜਦੋਂ ਸੁਣਦਾ ਤੇ ਦਰਦ ਠੀਕ ਹੋ ਜਾਂਦਾ, ਤੇ ਉਹਨਾਂ ਹੀ ਮੈਨੂੰ ਇੱਥੇ ਭੇਜਿਆ। ਅੱਗੋਂ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਮੈਂ ਕਿਹੜੇ ਦੁੱਖ ਦੂਰ ਕਰਦਾ? ਇੰਨਾ ਕਹਿ ਕੇ ਕਹਿੰਦੇ ਵੀ ਉਹ ਸਾਹਮਣੇ ਉੱਥੇ ਬੈਠ ਜਾ ਤੇ ਫਿਰ ਥੋੜ੍ਹੀ ਦੇਰ ਬਾਅਦ ਆ ਜੀਂ। ਇੰਨੇ ਨੂੰ ਨਾ ਉਹ ਜਦੋਂ ਉੱਥੋਂ ਮਿੱਟੀ ਕੱਢ ਕੱਢ ਕੇ ਤੇ ਉੱਥੋਂ ਲੈ ਕੇ ਜਾਂਦੇ ਸਨ, ਤੇ ਇੱਕ ਟੋਕਰੀ ਨਾ ਹੱਥੋਂ ਛੁੱਟ ਕੇ ਬਾਬਾ ਬੁੱਢਾ ਜੀ ਦੇ ਕਹਿ ਲਓ ਤੇ ਬੜੀ ਜ਼ੋਰ ਕੀ ਕੋਈ ਵੇਦੀ ਬੰਨੀ ਸੀ, ਬੜੀ ਜ਼ੋਰ ਕੀ ਉਹ ਵਜ਼ੀਰ ਖਾਨ ਦੇ ਢਿੱਡ ਦੇ ਉੱਤੇ ਵੱਜੀ। ਕਹਿੰਦੇ ਇੰਨਾ ਦਰਦ ਹੋਇਆ ਨਾ, ਇੰਨਾ ਦਰਦ ਹੋਇਆ ਵੀ ਜੋ ਦਰਦ ਪੇਟ 'ਚ ਦਿੱਕਤ ਸੀ ਨਾ, ਉਹ ਮੂੰਹ ਰਾਹੀਂ ਡਿੱਗ ਬਾਹਰ ਆ ਕੇ ਤੇ ਡਿੱਗ ਗਈ। ਕੁਝ ਸਮੇਂ ਬਾਅਦ ਉਹ ਬਿਲਕੁਲ ਠੀਕ ਹੋ ਗਿਆ।
ਹੁਣ ਨਾ ਉਹ ਪਾਤਸ਼ਾਹ ਜੀ ਦੇ ਕੋਲ ਆਇਆ, ਆ ਕੇ ਕਹਿਣ ਲੱਗਾ, ਪਾਤਸ਼ਾਹ ਵੀ ਮੇਰਾ ਦਰਦ ਤਾਂ ਬਿਲਕੁਲ ਠੀਕ ਹੋ ਗਿਆ, ਦੱਸੋ ਵੀ ਮੈਂ ਆਪਣਾ ਲੋਕ ਤੇ ਪਰਲੋਕ ਕਿਵੇਂ ਸੁਖਾਲਾ ਕਰ ਸਕਦਾ? ਤਾਂ ਉਸ ਸਮੇਂ ਪਾਤਸ਼ਾਹ ਜੀ ਨੇ ਕਿਹਾ, ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹੋ, ਇਹ ਤੇਰਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਕਰ ਦੇਗੀ। ਫਿਰ ਸੰਗਤ ਜੀ, ਜੋ ਵੀ ਚਾਹੁੰਦਾ ਵੀ ਮੇਰੇ ਘਰੋਂ ਦੁੱਖ, ਰੋਗ, ਗਰੀਬੀ ਦੂਰ ਹੋ ਜਾਏ ਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨਾ ਆਰੰਭ ਕਰੋ, ਤੁਹਾਡੇ ਘਰੋਂ ਕਲਾ ਕਲੇਸ਼ ਦੂਰ ਹੋ ਜਾਵੇਗਾ।